ਤੈਨੂੰ ਆਇਆ ਕਿਤੇ ਮੈਂ ਗੋਨਿਆਣੇ ਵਗੈਰਾ ਚਲਾ ਜਾਊਂਗਾ, ਤੈਨੂੰ ਜਾਣ ਨਹੀਂ ਦਿੰਦਾ ਮੈਂ।
ਹੈਲੋ।
DC ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਇੱਥੇ ਸਾਡੇ ਜੀ ਨਾ ਜੀ ਇੱਕ ਬਬਲਦੀਪ ਸਿੰਘ JE ਹੈ ਜੀ ਸੀਵਰੇਜ ਬੋਰਡ ਦੇ। ਲੋਕ ਇਹਨਾਂ ਨੂੰ ਕਾਲ ਵਗੈਰਾ ਕਰਦੇ ਆ, ਨਾ ਤਾਂ ਇਹ ਚੱਕਦੇ ਆ, ਜੇ ਚੱਕਦੇ ਵੀ ਆ ਤਾਂ ਚੱਕ ਕੇ ਅਵਾ ਤਵਾ ਜਾਂ ਬੋਲ ਕੇ ਕੱਟ ਦਿੰਦੇ ਆ, ਕਿਸੇ ਦਾ ਕੋਈ ਕੰਮ ਨਹੀਂ ਪੂਰਾ ਕਰਕੇ ਜਾਂਦੇ। ਸਸਪੈਂਡ ਕਰ ਦਿਓ ਜੀ ਇਹਨੂੰ, ਫੇਰ ਹੀ ਅਕਲ ਆਊ। ਯਾਰ ਗੱਪ ਬਾਲੇ ਮਾਰਦਾ, ਕੰਮ ਡੱਕਾ ਹੀ ਨਹੀਂ ਕਰਦਾ, ਤੂੰ ਘਰੇ ਬੈਠਾ ਕਹਿ ਦਿੰਦਾ ਹੋ ਗਿਆ।
ਮੈਂ ਸਰ ਉਹ ਨਹੀਂ।
ਸੀਵਰੇਜ ਦਾ ਗੰਦਾ ਪਾਣੀ ਲੰਗਰ ਹਾਲ ਵਿੱਚ ਪਹੁੰਚ ਜਾਂਦਾ ਸੀਗਾ। ਤਕਰੀਬਨ ਇਹ ਇੱਕ ਮਹੀਨੇ ਤੋਂ ਹੀ ਪ੍ਰੋਬਲਮ ਆ ਰਹੀ ਸੀ। ਅਸੀਂ JE ਸਾਹਿਬ ਨੂੰ ਕਿੰਨੇ ਵਾਰੀ ਫੋਨ ਕੀਤਾ, ਮੈਨੇਜਰ ਸਾਹਿਬ ਨੇ ਫੋਨ ਕੀਤਾ, JE ਸਾਹਿਬ ਸਾਡਾ ਫੋਨ ਚੱਕਣੋਂ ਹਟ ਗਏ।
ਇਹਨੂੰ ਸਸਪੈਂਡ ਕਰ ਦਿਓ ਜੀ ਇਹਨੂੰ, ਫੇਰ ਹੀ ਅਕਲ ਆਊਗੀ ਜੀ।
ਠੀਕ ਹੈ।
ਇਹ ਮੁਲਾਜ਼ਮ ਹੈ ਹੀ ਨਿਕੰਮੇ ਆ।
ਨਹੀਂ, ਬਹੁਤ ਨਿਕੰਮਾ ਜੀ, ਪਤਾ ਕਰ ਲਿਆ ਕੌਣ ਨਿਆਣੇ।
ਹੁਣ ਅਗਲੀ ਵਾਰੀ SDO ਦੀ ਹੈ, ਦੱਸਦੀ ਉਹਨੂੰ ਮੈਂ ਉਹਨੂੰ ਤਿੰਨ ਵਾਰੀ ਫੋਨ ਲਾਤਾ, ਉਹਨੂੰ ਪਰਸੋਂ ਹੀ ਬੁਲਾਇਆ।
ਮੈਨੂੰ ਕਹਿੰਦਾ ਵੀ
ਹੁਣ ਜੇ ਉਹਨੂੰ ਭੁਲੇਖਾ ਹੋਊਗਾ ਕੋਈ ਤੇ ਉਹਨੂੰ ਵੀ ਦੱਸਦੀ, ਉਹਦੀ ਵੀ ਕੱਢੂੰਗਾ ਮੈਂ ਹੁਣ ਚੀਕ ਕਢਾਊਂਗਾ।
ਮੈਨੂੰ ਕਹਿੰਦਾ ਮੰਗਲਵਾਰ। ਅਸੀਂ ਵਾਰ-ਵਾਰ ਬਕਾਇਦਾ ਲਿਖਤੀ ਰੂਪ ਦੇ ਵਿੱਚ ਕਮੇਟੀ ਨੂੰ ਤੇ ਔਰ JE ਨੂੰ ਬੁਲਾ ਕੇ ਵੀ ਮੌਕਾ ਦਿਖਾਇਆ ਤੇ ਇਹਨਾਂ ਨੇ ਕੋਈ ਸਾਨੂੰ ਭਰੋਸਾ ਨਹੀਂ ਦਿੱਤਾ। ਫੋਨ ਚੱਕਣਾ ਵੀ ਬੰਦ ਕਰਤਾ JE ਨੇ।
ਆ ਵੇਖੋ ਇਹ ਕਿੰਨੇ ਮਿਸ ਕਾਲ।
ਮੈਂ ਜੇ ਅੱਜ ਲਾਇਆ ਇਹ।
ਨੂੰ ਚੱਕਦਾ ਹੀ ਨਹੀਂ ਕਿਸੇ ਦਾ ਫੋਨ, ਘਰੋਂ ਬੈਠੇ ਘਰੋਂ ਬੈਠਾ ਹੀ ਤੂੰ ਕਹਿ ਦਿੰਦਾ ਕੰਮ ਹੋ ਗਿਆ।
ਫੋਨ ਹੀ ਨਹੀਂ ਚੱਕਦਾ। ਸਾਹਿਬ ਦਾ ਨਹੀਂ ਚੱਕਿਆ ਮੁੜ ਕੇ। ਤੇ ਜਦ ਹੀ MLA ਸਾਹਿਬ ਵਾਪਸ ਆਏ ਤੇ ਆਉਣ ਸਾਰ ਉਹਨਾਂ ਨੇ ਫੌਰੀ ਪਹਿਲੇ ਆਪਣਾ ਫਰਜ਼ ਸਮਝਦੇ ਹੋਏ ਆ ਕੇ ਇੱਥੇ ਮੌਕਾ ਵੇਖਿਆ ਤੇ DC ਸਾਹਿਬ ਕੋਲ JE ਦੀ ਕੰਪਲੇਂਟ ਕੀਤੀ ਆ।
ਮੈਂ ਬਦਲੀ ਮੈਂ ਡੱਕਾ ਹੀ ਨਹੀਂ ਕਰਾਉਣੀ, ਸਸਪੈਂਡ ਕਰਾਉਂਗਾ ਜਾਂ ਕੰਮ ਕਰਾਉਂਗਾ। ਮੈਂ DC ਸਾਹਿਬ ਨੂੰ ਕਾਲ ਕੀਤੀ ਹੈ, ਇਹਦੇ ਜਿਹੜਾ ਇਹ ਕੰਮ ਨਹੀਂ ਕਰਦਾ ਬਬਲਦੀਪ ਜੀ, ਇਹਦੀ ਸਸਪੈਂਸ਼ਨ ਦੀ ਆਰਡਰ। ਅਗਲਾ ਨੰਬਰ ਇਹਨਾਂ ਦੇ ਉਤਲੇ ਅਧਿਕਾਰੀਆਂ ਦਾ। ਤੈਨੂੰ ਆਇਆ ਕਿਤੇ ਮੈਂ ਗੋਨਿਆਣੇ ਵਗੈਰਾ ਚਲਾ ਜਾਊਂਗਾ, ਤੈਨੂੰ ਜਾਣ ਨਹੀਂ ਦਿੰਦਾ ਮੈਂ, ਤੈਨੂੰ ਇੱਥੇ ਹੀ ਰਹਿਣਾ ਪਊ, ਖੜ ਜਾ ਹੁਣ।
ਹੈਲੋ।
DC ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਅੱਛਾ ਮੈਮ, ਮੈਂ ਫੋਨ ਲਾਊਡ ਤੇ ਲਾਇਆ ਹੋਇਆ ਤੁਹਾਡਾ। ਇੱਥੇ ਸਾਡੇ ਜੀ ਨਾ ਜੀ ਇੱਕ ਬਬਲਦੀਪ ਸਿੰਘ JE ਹੈ ਜੀ ਸੀਵਰੇਜ ਬੋਰਡ ਦੇ।
ਹਾਂਜੀ।
ਇਹ ਲੋਕ ਇਹਨਾਂ ਨੂੰ ਕਾਲ ਵਗੈਰਾ ਕਰਦੇ ਆ, ਨਾ ਤਾਂ ਇਹ ਚੱਕਦੇ ਆ, ਜੇ ਚੱਕਦੇ ਵੀ ਆ ਤਾਂ ਚੱਕ ਕੇ ਅਵਾ ਤਵਾ ਜਾਂ ਬੋਲ ਕੇ ਕੱਟ ਦਿੰਦੇ ਆ, ਫਿਰ ਕਿਸੇ ਦਾ ਕੋਈ ਕੰਮ ਨਹੀਂ ਪੂਰਾ ਕਰਕੇ ਜਾਂਦੇ।
ਅੱਛਾ ਜੀ।
ਇਹਨਾਂ ਨੂੰ ਮੈਡਮ ਇਹਨਾਂ ਦੀ
ਫਿਰ ਆਪਾਂ ਇਹਨਾਂ ਦੇ ਖਿਲਾਫ ਲਿਖ ਕੇ ਭੇਜ ਦਿੰਦੇ ਹਾਂ ਜਾਂ ਸਸਪੈਂਸ਼ਨ ਲਈ ਲਿਖ ਦਿੰਦੇ ਹਾਂ ਆਪਾਂ ਇਹਨਾਂ
ਸਸਪੈਂਡ ਕਰ ਦਿਓ ਜੀ ਇਹਨੂੰ, ਫੇਰ ਹੀ ਅਕਲ ਆਊ। ਇਹਨੂੰ ਭੁਲੇਖਾ ਵੀ ਮੇਰੀ ਬਦਲੀ ਕਰਾ ਦੇਣਗੇ ਕਿਤੇ। ਇਹਨੂੰ ਸਸਪੈਂਡ ਕਰ ਦਿਓ ਜੀ ਇਹਨੂੰ, ਫੇਰ ਹੀ ਅਕਲ ਆਊਗੀ ਜੀ।
ਠੀਕ ਹੈ ਜੀ, ਠੀਕ।
ਠੀਕ।
ਹੁਣ ਮੈਂ ਤਾਂ ਸਰ ਇਸ ਗੱਲ ਦੇ ਮਾਰੇ ਨੇ, ਜਦੋਂ ਐਸਡੀ ਸਾਹਿਬ ਨੇ ਮੈਨੂੰ ਕੋਈ ਅੱਗੋਂ ਜਵਾਬ ਨਹੀਂ ਦਿੱਤਾ, ਫਿਰ ਮੈਂ ਸਰ
ਤੂੰ ਯਾਰ ਗੱਪ ਬਾਲੇ ਮਾਰਦਾ, ਕੰਮ ਡੱਕਾ ਹੀ ਨਹੀਂ ਕਰਦਾ, ਤੂੰ ਘਰੇ ਬੈਠਾ ਕਹਿ ਦਿੰਦਾ ਹੋ ਗਿਆ।
ਉਹ ਨਹੀਂ ਸਰ, ਮੈਂ
ਤੂੰ ਫੋਟੋ ਉਹਨੇ ਭੇਜ ਦਿੰਦਾ ਪੁਰਾਣੀ ਨਵੀਂ, ਸਾਨੂੰ ਸਮਝਦਾ ਬੇਵਕੂਫ।
ਨਹੀਂ ਨਹੀਂ ਸਰ, ਇਸ ਤਰ੍ਹਾਂ ਦੀ ਗੱਲ ਨਹੀਂ।
ਹੁਣ ਤੂੰ ਗੁਰਦੁਆਰੇ ਵਾਲਿਆਂ ਨੂੰ ਵੀ ਗੱਪ ਮਾਰੀ ਜਾਂਦਾ, ਇੰਨੀ ਤਾਂ ਸ਼ਰਮ ਖਾ ਲਓ।
ਨਹੀਂ, ਮੈਨੂੰ ਸਰ ਕੋਈ ਰਿਸਪੌਂਸ ਮਿਲੂਗਾ, ਸਮਾਨ ਆਊਗਾ ਸਰ, ਮੈਂ ਫੇਰ ਹੀ ਪਵਾ
ਤੁਹਾਡਾ ਹੈ ਹੀ ਨਹੀਂ। ਓ ਯਾਰ ਤੂੰ ਸਮਾਨ ਤੇ ਇਹਦੇ ਵਾਸਤੇ ਕੀ ਸਮਾਨ ਚਾਹੀਦਾ?
ਬਾਹਰ 200 250 ਫੁੱਟ ਪੈਪ ਪੈਣੀ ਹੈ ਜੀ ਸਰ, 250 250 ਸਰ, ਉਹ ਸਾਰਾ ਸਾਰਾ ਸਿਲਟ।
ਇਹ ਤਾਂ ਚੱਲ ਠੀਕ ਹੈ, ਤੇ ਜਿਹੜਾ ਉਹ ਵਾਲਮੀਕ ਕਲੋਨੀ 'ਚ ਖੜਾ ਉਹਦੇ ਵਾਸਤੇ ਕਿਹੜਾ ਸਮਾਨ ਚਾਹੀਦਾ? ਕਮਾਲ ਕਰੀ ਜਾਂਦਾ ਤੂੰ। ਇਹ ਮੁਲਾਜ਼ਮ ਹੈ ਹੀ ਨਿਕੰਮੇ ਆ।
ਨਹੀਂ, ਬਹੁਤ ਨਿਕੰਮਾ ਜੀ, ਪਤਾ ਕਰ ਲਿਆ ਕੌਣ ਨਿਆਣੇ ਤੋਂ ਇਹ ਬੰਦਾ ਤੁਹਾਡੇ।
ਹਾਂ, ਇਹਨਾਂ ਨੇ ਇਹ ਜਿੰਨਾ ਚਿਰ ਪੱਕਾ ਨਹੀਂ ਹੋਇਆ ਓਨਾ ਚਿਰ ਇਹ ਸਹੀ ਸੀ। ਹੁਣ ਅਗਲੀ ਵਾਰੀ SDO ਦੀ ਹੈ, ਦੱਸਦੀ ਉਹਨੂੰ ਮੈਂ ਉਹਨੂੰ ਤਿੰਨ ਵਾਰੀ ਫੋਨ ਲਾਤਾ, ਉਹਨੂੰ ਪਰਸੋਂ ਹੀ ਬੁਲਾਇਆ, ਹਰ ਵਾਰੀ ਉਹਨੂੰ DC ਨਹੀਂ ਬੁਲਾ ਲੈਂਦੀ।
ਮੈਨੂੰ ਕਹਿੰਦਾ ਵੀ ਤੁਸੀਂ ਦੇਖੋ, ਮੈਨੂੰ ਕਹਿੰਦਾ ਜੀ, ਮੇਰੀ ਗੱਲ ਸੁਣੋ,
ਜੇ ਮੈਂ ਹਾਂ ਜੇ ਹੁਣ ਜੇ ਉਹਨੂੰ ਭੁਲੇਖਾ ਹੋਊਗਾ ਕੋਈ ਤੇ ਉਹਨੂੰ ਵੀ ਦੱਸਦੀ, ਉਹਦੀ ਵੀ ਕੱਢੂੰਗਾ ਮੈਂ ਹੁਣ ਚੀਕ ਕਢਾਊਂਗਾ।
ਮੈਨੂੰ ਕਹਿੰਦਾ ਮੰਗਲਵਾਰ ਮੈਂ ਕੰਮ ਸ਼ੁਰੂ ਕਰ ਦੂੰ ਵੀ ਠੇਕੇਦਾਰ ਨੇ।
ਮੈਂ ਕਿਹਾ ਜੀ ਇਹ ਨਿਕੰਮੇ ਏਡੇ ਆ ਨਾ, ਇਹ ਸਾਨੂੰ ਸਾਡਾ ਫੋਨ ਚੱਕ ਕੇ ਇਹਨਾਂ ਨੂੰ ਐਂ ਲੱਗਦਾ।
ਹਾਂਜੀ, ਫੋਨ ਹੀ ਅਟੈਂਡ ਕਰਨੋਂ ਹਟ ਗਏ ਜੀ।
ਹਾਂ, ਲੋਕਾਂ ਦਾ ਫੋਨ ਹੀ ਨਹੀਂ ਚੱਕਦਾ ਯਾਰ ਤੂੰ।
ਸਰ, ਮੈਂ ਕੀ ਜਵਾਬ ਹੈ ਸਰ? ਮੈਨੂੰ ਅੱਗੋਂ ਕੋਈ ਰਿਸਪੌਂਸ ਨਹੀਂ ਸਰ, ਮੈਂ ਹੀ ਫਸਿਆ ਹੋਇਆ ਸਰ ਮੈਂ।
ਉਹ ਤੂੰ ਫੋਨ ਕੋਈ ਨਹੀਂ, ਫਿਰ ਜਿਹਦਾ ਤੂੰ ਫਸਿਆ ਉਹਦਾ ਲਿਖ ਕੇ ਉਹਦਾ ਦੱਸ ਦੇ, ਉਹਦਾ ਵੀ ਕਰਾ ਦਿੰਦੇ ਆ। ਕੌਣ ਨਹੀਂ ਸੁਣਦਾ ਤੇਰੀ?
ਮੈਨੂੰ ਸਰ ਮੈਨੂੰ ਜੇ ਅੱਗੋਂ ਕੋਈ ਰਿਸਪੌਂਸ
ਨਾਂ ਲੈ ਕੌਣ ਨਹੀਂ ਸੁਣਦਾ?
ਤੇ ਇਹਨਾਂ ਨੇ ਮੋਟਰ ਲਾ ਕੇ
ਮਿਲੂਗਾ ਸਰ ਫੇਰ ਤਾਂ ਚਲੋ ਸਰ।
ਇਹ ਤਰੀਕਾ
ਪਾਣੀ ਕੱਢਿਆ ਹੀ ਆ।
ਮੇਰੇ ਕੋਲ ਸੀਵਰ ਦਾ ਕੰਮ ਨਹੀਂ ਹੈਗਾ ਜੀ, ਆਪਣੇ ਕੋਲ ਵਾਟਰ ਸਪਲਾਈ ਦਾ ਹੈਗਾ।
ਥੋੜੀ ਹੈ। ਕਾਹਦਾ ਕੰਮ ਆ ਤੁਹਾਡੇ ਕੋਲ?
ਵਾਟਰ ਸਪਲਾਈ ਦਾ ਚਲੋ ਸਾਡੇ ਕੋਲ ਕੋਈ ਜਿੰਨੀ ਕੁ ਮਦਦ ਹੋਈ ਮੇਰੀ ਹੈ।
ਨਹੀਂ, ਸੀਵਰੇਜ ਬੋਰਡ ਦਾ ਕੋਈ ਕੰਮ, ਫਿਰ ਤੂੰ ਗਲਤ ਸਟੇਟਮੈਂਟ ਦੇਈ ਜਾਂਦਾ।
ਨਹੀਂ ਨਹੀਂ ਸਰ, ਉਵੇਂ ਨਹੀਂ ਜੀ, ਨਹੀਂ ਨਹੀਂ, ਸੀਵਰੇਜ ਮੇਨਟੇਨੈਂਸ ਦਾ ਕੰਮ ਆ ਜੀ, ਪ੍ਰੋਵਾਈਡਿੰਗ ਦਾ ਕੰਮ ਨਹੀਂ ਹੈਗਾ ਜੀ।
ਸੀਵਰੇਜ ਬੋਰਡ ਦਾ ਕੰਮ ਹੈ ਨਹੀਂ ਤੇਰੇ ਕੋਲ? ਤੇ ਫਿਰ ਉਹੀ ਤਾਂ ਕਰਾਉਣਾ ਨਾ ਪ੍ਰੋਵਾਈਡਿੰਗ।
ਇਹ ਸਰ 250 ਤੇ 300 ਫੁੱਟ ਪਾਈਪ ਇਹਨਾਂ ਦੀ ਪੈਣੀ ਹੈ ਜੀ ਨਵੀਂ ਜੀ।
ਜੇ ਕਿਤੇ ਪਾਣੀ ਖੜਦਾ, ਉਹ ਕਿਹਨੇ ਕੱਢਣਾ? ਹਾਂ, ਇਹ ਹੁਣ ਫਿਰ ਹੁਣੇ ਤੋਂ ਕਹੀ ਨਾ ਪਾਣੀ ਕੱਲਾ।
ਹਾਂਜੀ ਹਾਂਜੀ ਹਾਂਜੀ, ਉਹ ਕਨੈਕਸ਼ਨ ਹੈ ਸਰ, ਉਹ ਮਤਲਬ
ਮੈਨੂੰ ਆਏ ਸੀਵਰੇਜ ਦਾ ਜੇ ਕਿਤੇ ਪਾਣੀ ਖੜਦਾ, ਉਹ ਕੌਣ ਕੱਢੂਗਾ?
ਸੀਵਰੇਜ ਦਾ ਪਾਣੀ ਸਰ ਆਪਾਂ ਹੀ ਕੱਢਣਾ ਹੈਗਾ ਜੀ, ਜੇ ਸੀਵਰ ਬੰਦ ਹੁੰਦਾ, ਪਰ ਹਾਊਸ ਕਨੈਕਸ਼ਨ ਨਹੀਂ ਨਾ ਸਰ ਆਪਾਂ ਚਲਾਉਣੇ ਜੀ।
ਤੇ ਫਿਰ
ਹਾਊਸ ਕਨੈਕਸ਼ਨ ਤਾਂ ਗੱਲ ਹੀ ਨਹੀਂ ਕਰਦੇ ਇੱਥੇ,
ਇਹ ਹਾਊਸ ਕਨੈਕਸ਼ਨ ਥੋੜੀ ਆ। ਇਹ ਹਾਊਸ ਕਨੈਕਸ਼ਨ ਦੀ ਕੀ ਗੱਲ ਹੈ?
ਹਾਂਜੀ।
ਤਾਂ ਗੁਰਦੁਆਰਾ ਨਾਲੇ ਵੈਸੇ ਵੀ ਹਾਊਸ ਕਨੈਕਸ਼ਨ ਦੀ ਗੱਲ ਨਹੀਂ।
ਨਹੀਂ ਨਹੀਂ ਸਰ, ਮੈਂ ਤਾਂ
ਇਹ ਕਹਿੰਦੇ ਵੀ ਸਾਡੇ ਚ ਸੀਵਰੇਜ ਦਾ ਪਾਣੀ ਇੱਥੇ ਆ ਕੇ ਖੜ ਜਾਂਦਾ।
ਓਵਰਫਲੋ ਹੁੰਦਾ।
ਬਾਈ ਜੀ ਪਤਾ ਸਰ ਇਹ ਨਾ ਜੀ, ਸਰ ਮੇਰੀ ਬੇਨਤੀ ਸੁਣਿਓ ਜੀ
ਹੁਣ ਤੱਕ ਗਲੀਆਂ ਬਾਬਾ ਜੀ ਦੱਸਿਓ ਮਾੜਾ ਜਿਹਾ ਹੈ।
ਹਾਂਜੀ, ਇਹਨੇ ਆਪ ਹੀ ਆਏ ਸੀ ਜੀ ਹੁਣ।
ਮੇਰੀ ਬੇਨਤੀ।
ਪਰਸੋਂ ਤੁਹਾਡੇ ਨਾਲ ਮੈਂ ਗੱਲ ਕਰੀ, ਤੁਸੀਂ ਕਿਹਾ ਪਰ ਮੈਂ ਤੈਨੂੰ ਮਿਲਦਾ ਆ ਕੇ, ਬਾਅਦ ਚ ਤੁਸੀਂ ਨਾ ਮਿਲੇ ਮੈਨੂੰ।
ਹਾਂਜੀ ਹਾਂਜੀ, ਮੇਰੀ ਨਾ ਬੇਨਤੀ, ਇੱਕ ਮਿੰਟ ਸਰਦਾਰ ਜੀ, ਮੇਰੀ ਬੇਨਤੀ ਤਾਂ ਸੁਣ ਲਓ ਨਾ।
ਪਰਸੋਂ ਕਿ ਚੌਥੇ ਦੀ ਗੱਲ ਆ, ਤੁਹਾਡੇ ਕੋਲੇ ਉੱਥੇ ਜਾ ਕੇ ਵੀ ਆਇਆ, ਮੁੰਡਿਆਂ ਨੂੰ ਕੋਲ ਵੀ ਕਿੰਨਾ ਚਿਰ ਬੈਠਾ ਰਿਹਾ ਮੈਂ ਉੱਥੇ। ਹਾਂਜੀ ਹਾਂਜੀ,
ਮੈਂ ਸਰ ਆਇਆ ਸੀਗਾ, ਮੈਨੇਜਰ ਸਾਹਿਬ ਨੂੰ ਵੀ ਮਿਲਿਆ ਸੀਗਾ ਆ ਕੇ,
ਹੂੰ
ਹਾਂ,
ਤੇ ਮੈਂ SDO ਸਾਹਿਬ ਨਾਲ ਗੱਲ ਕੀਤੀ ਸੀ। ਮੈਂ ਕਿਹਾ ਉਹਨੂੰ ਸਾਰੀ ਸਿਚੁਏਸ਼ਨ ਦੱਸਤੀ ਸੀ। ਮੈਂ ਕਿਹਾ ਸਰ ਆਹ ਪ੍ਰੋਬਲਮ ਹੈ ਜੀ ਇੱਥੇ ਵੀ।
ਹੂੰ
ਮੈਂ ਕਿਹਾ ਵੀ ਇਹਨਾਂ ਦੀ 200-250 ਫੁੱਟ ਦੀ ਪਾਈਪ ਆ ਗਈ, ਇਹ ਨਾ ਪਹਿਲਾਂ ਇੱਧਰ ਦੀ ਜਾ ਕੇ ਨਾ ਆਹ ਕੰਧ ਦੇ ਨਾਲ ਨਾਲ ਨਾ ਗਾਂਹ ਸੀਵਰ ਹੈਗਾ ਜੀ, ਉਹਦੇ 'ਚ ਪਈ ਹੋਈ ਹੈਗੀ ਪਾਈਪ ਇਹ ਇਹਨਾਂ ਦੀ ਆਪਦੀ। ਮੇਰੇ ਖਿਆਲ ਕੋਈ 4 ਇੰਚੀ ਜਾਂ 6 ਇੰਚੀ ਪਾਈ ਹੋਈ ਤੁਹਾਡੀ ਪਹਿਲਾਂ, 4-6 ਇੰਚ ਪਾਈ ਹੋਈ ਹੈ ਜੀ।
ਇਹ ਹੋਈ ਪਾਈ ਵੀ ਆ।
ਉਹ ਕੀ ਜਿਹੜਾ ਆਹ ਜਿਹੜੇ ਸੀਵਰ ਜੁੜੀ ਹੋਈ ਨਾ, ਪਹਿਲਾਂ ਕਿਤੇ ITI ਵਾਲਿਆਂ ਨੇ ਪਾਇਆ ਹੋਇਆ ਜੀ ਪੁਰਾਣਾ ਸੀਵਰ, ਅੱਜ ਤੋਂ ਕੋਈ 20 ਸਾਲ ਪਹਿਲਾਂ, 25 ਸਾਲ ਜੀ।
ਯਾਰ ਇਹ ਤਾਂ ਪੁੱਛਦੇ ਹੀ ਨਹੀਂ ਪਏ।
ਹਾਂਜੀ,
ਇਹ ਪੁੱਛਦੇ ਆ ਵੀ ਜਦੋਂ ਇੱਥੇ ਪਾਣੀ ਖੜੂਗਾ ਤਾਂ ਕੌਣ ਹੱਲ ਕੌਣ ਕੌਣ ਹੈ।
ਜ਼ਿੰਮੇਵਾਰ ਕੌਣ ਹੈ, ਰਿਸਪੌਂਸਿਬਲ ਕੌਣ ਹੋਗਾ?
ਸੁਣ ਤਾਂ ਲਓ ਬੇਨਤੀ ਮੇਰੀ ਸਰ।
ਬੇਨਤੀ ਹੈ ਹੀ ਨਹੀਂ ਯਾਰ, ਤੁਹਾਡੀਆਂ ਬੇਨਤੀਆਂ ਹੀ ਸੁਣੀ ਜਾਂਦੇ ਆ।
ਉਹਦੇ 'ਚ ਸਰ ਕੀ ਹੈ ਨਾ ਜੀ,
ਤੁਹਾਨੂੰ ਕਿੰਨੇ ਕਿੰਨੇ ਵਾਰੀ ਇਹਨੂੰ ਕਿਹਾ ਜੀ ਤੁਸੀਂ?
ਅਸੀਂ ਉੱਥੇ ਆਏ, ਮੈਨੇਜਰ ਸਾਹਿਬ ਨੂੰ ਵੀ ਕਹਿ ਕੇ ਗਏ ਸੀ ਕਿ ਅਸੀਂ ਪ੍ਰਵਾਨਗੀ ਵੀ ਲੈ ਆਉਣੇ ਆ, ਪਾਈਪਾਂ ਕੋਲੋਂ ਵੀ ਦੇ ਦਿਆਂਗੇ, ਅਸੀਂ ਪਾ ਦਿਆਂਗੇ।
ਸਰ ਮੈਨੂੰ ਤਾਂ ਦੇਖੋ ਜੀ ਅੱਗੋਂ
ਹੂੰ ਹੂੰ
ਪਰ ਇਹ ਉਦੋਂ ਬਾਅਦ ਇਹਨਾਂ ਨੇ ਨਾ ਤਾਂ ਮੈਨੇਜਰ ਸਾਹਿਬ ਦਾ ਫੋਨ ਚੁੱਕਿਆ, ਮੇਰਾ ਫੋਨ ਤਾਂ
ਜਨਾਬ, ਮੈਨੂੰ ਅੱਗੋਂ ਕੋਈ ਰਿਸਪੌਂਸ ਮਿਲੂਗਾ ਸਰ, ਮੈਂ ਤਾਂ ਫੇਰ ਹੀ ਸਰ।
ਅੱਗੋਂ ਤੈਨੂੰ
ਚੁੱਕ ਲਿਆ, ਪਰ ਮੈਨੂੰ ਕਹਿੰਦੇ ਆਉਣਾ ਹੈ ਤੁਹਾਡੇ ਕੋਲੇ,
ਸਰ
ਮੈਂ ਆਹ ਮਿਸ
ਤਾਂ ਆਏ ਹੈ ਨਹੀਂ ਮੇਰੇ ਕੋਲ।
ਤੁਹਾਨੂੰ
ਕਾਲਾਂ ਵੇਖੋ ਜੀ, ਮੇਰੀਆਂ 10 ਮਿਸ ਕਾਲਾਂ। ਮੈਂ ਸਪੈਸ਼ਲ ਫੋਨ ਲਾਇਆ, ਮੈਨੂੰ ਲੋਕੀ ਇੰਨੇ ਲੋਕਾਂ ਨੇ ਫੋਨ ਕੀਤੇ।
SDO ਸਾਹਿਬ ਨੂੰ ਅੱਜ ਫੋਨ ਲਾਇਆ ਜੀ ਤੁਸੀਂ?
ਮੈਂ ਵੀਰੇ ਤੁਹਾਨੂੰ ਉਦੋਂ ਨਹੀਂ ਫੋਨ ਲਾਇਆ ਜਦੋਂ ਮੈਨੂੰ ਲੋਕ ਫੋਨ ਕਰਦੇ ਵੀ ਪਾਣੀ ਖੜਾ ਗੁਰਦੁਆਰਾ ਸਾਹਿਬ 'ਚ ਤੇ ਮੱਸਿਆ।
ਹਾਂਜੀ ਜੀ।
ਠੀਕ ਹੈ, ਹੁਣ ਅਸੀਂ ਕੀ ਕਰੀਏ? ਜੇ ਅਸੀਂ ਕੋਈ ਖਬਰ ਲਾਉਂਦੇ ਆ ਤੇ ਸਾਡੀ ਆਪਦੀ ਬਦਨਾਮੀ ਹੈ।
ਨਹੀਂ, ਮੈਂ ਸਰ SDO ਸਾਹਿਬ ਦੀ ਨਿਗਾਹ 'ਚ ਰੱਖੀ ਸੀਗੀ ਜੀ।
ਸਾਰੇ ਸਾਰੇ ਹਲਕੇ 'ਚ ਇਹੀ ਗੱਲ ਹੁੰਦੀ ਆ ਵੀ ਬੱਬਲ ਕਿਸੇ ਦੀ ਗੱਲ ਨਹੀਂ ਸੁਣਦਾ। ਜਿੰਨਾ ਚਿਰ ਤੂੰ ਪੱਕਾ ਨਹੀਂ ਹੋਇਆ ਸੀ, ਓਨਾ ਚਿਰ ਤੂੰ ਸਾਰਿਆਂ ਦਾ ਸਹੀ ਕੰਮ ਕਰਦਾ। ਹੁਣ ਤੈਨੂੰ ਪੱਕਾ ਹੋ ਗਿਆ, ਤੈਨੂੰ ਆਏ ਆ ਵੀ ਕਿਤੇ ਮੇਰੀ ਬਦਲੀ ਕਰਾ ਦੇਣਗੇ।
ਨਹੀਂ ਨਹੀਂ ਸਰ, ਇਸ ਤਰ੍ਹਾਂ
ਬਦਲੀ ਬੁਦਲੀ ਤੇਰੀ ਕੋਈ ਨਹੀਂ ਕਰਾਉਣੀ, ਇੱਥੇ ਹੀ ਰੱਖਾਂਗੇ, ਜਾਂ ਤੈਨੂੰ ਸਸਪੈਂਡ ਕਰਾਵਾਂਗੇ ਜਾਂ ਤੂੰ ਕੰਮ ਕਰੇਗਾ, ਦੋ ਹੀ ਗੱਲਾਂ।
ਨਹੀਂ, ਇਸ ਤਰ੍ਹਾਂ ਦੀ ਤਾਂ ਗੱਲ ਕੋਈ ਨਹੀਂ। ਦੇਖੋ ਸਰ, ਉਹ ਪਾਈਪ ਮੈਂ ਜੇ
ਆ ਵੇਖੋ ਜੀ ਕਿੰਨੀਆਂ ਮਿਸ ਕਾਲਾਂ।
ਨੂੰ ਚੱਕਦਾ ਹੀ ਨਹੀਂ ਕਿਸੇ ਦਾ ਫੋਨ।
ਅੱਜ ਲਾਇਆ ਇਹ ਜੀ?
ਫੋਨ ਹੀ ਨਹੀਂ ਚੱਕਦਾ।
ਮੈਨੇਜਰ ਸਾਹਿਬ ਦਾ ਨਹੀਂ ਚੱਕਿਆ, ਅੰਮ੍ਰਿਤਸਰ ਗਏ ਪਰਸੋਂ ਚੌਥੇ ਜੀ।
ਘਰੋਂ ਬੈਠਾ ਹੀ ਤੂੰ ਕਹਿ ਦਿੰਦਾ ਕੰਮ ਹੋ ਗਿਆ, ਕੰਮ ਕੋਈ ਵੀ ਨਹੀਂ ਹੋਇਆ ਹੁੰਦਾ।
ਨਹੀਂ ਨਹੀਂ ਸਰ, ਦੇਖੋ ਮੈਂ ਨਾ ਜੀ, ਮੇਰੀ ਬੇਨਤੀ ਸੁਣੋ, ਦੇਖੋ ਪਾਈਪ ਤਾਂ ਮੈਂ ਨਹੀਂ ਲੈ ਕੇ ਦੇਣੀ ਗੀ ਜੀ, ਮੈਂ
ਕਿੰਨੇ ਵਾਰੀ ਕਿਹਾ ਤੈਨੂੰ ਪ੍ਰੇਮ ਨੇ?
ਪਾਈਪ ਤਾਂ ਗੁਰਦੁਆਰੇ ਕਹਿੰਦੇ
ਇਹ
ਐਸਡੀਓ
ਅਸੀਂ ਲੈ ਦਿੰਦੇ ਆਪ।
ਕੱਲੀ ਗੁਰਦੁਆਰੇ ਦੀ ਗੱਲ ਨਹੀਂ ਕਰਦਾ।
ਸਾਹਿਬ ਦੀ ਮੈਂ
ਆ ਜਾ, ਤੈਨੂੰ ਦਿਖਾਵਾਂ ਕਿੱਥੇ ਕਿੱਥੇ ਖੜਾ, ਜਿੱਥੇ ਤੁਹਾਡੀਆਂ ਪਈਆਂ।
ਉਹ ਆਪ ਫੀਤੇ ਮਰਵਾ ਕੇ ਗਏ ਵੀ ਤੁਸੀਂ ਫੀਤਾ ਕਾਹਤੋਂ ਮਰਵਾਇਆ?
ਲੈ ਕੇ ਚੱਲਾਂ ਮੈਂ ਹੁਣੇ?
ਨਹੀਂ, ਮੈਂ ਤੁਹਾਡੇ ਆਇਆ ਹੀ ਸੀਗਾ,
ਨਹੀਂ, ਫੀਤਾ ਕਾਹਤੋਂ ਮਰਵਾਇਆ ਫਿਰ
ਲੈ ਕੇ
ਮੈਂ ਮਰਵਾਇਆ ਹੀ ਸੀਗਾ ਜੀ,
ਸਾਡੇ ਤੋਂ
ਚੱਲੀਏ ਤੈਨੂੰ?
ਮੈਂ ਮਰਵਾਇਆ ਸੀ ਜੀ।
ਤੁਸੀਂ ਇਹੀ ਗੱਲ ਕਹੀ ਵੀ ਮਿਲ ਜੂਗੀ ਸਾਨੂੰ, ਤਾਂ ਫਿਰ ਮੇਰੇ ਸਾਹਿਬ ਅੰਮ੍ਰਿਤਸਰ ਗਏ, ਉੱਥੋਂ ਫੋਨ ਲਾਈ ਗਏ, ਮੈਨੂੰ ਬੋਲਿਆ ਉਹਨਾਂ ਨੇ, ਫੋਨ ਹੀ ਨਹੀਂ ਚੱਕਿਆ ਮੇਰੇ।
ਮੈਂ ਤੁਹਾਨੂੰ ਇਹ ਕਿਹਾ ਸੀ, ਮੈਂ ਕਿਹਾ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਦੂੰਗਾ। ਮੈਂ SDO ਸਾਹਿਬ ਨਾਲ ਗੱਲ ਕੀਤੀ, SDO ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਆਪਾਂ ਕਿ ਠੇਕੇਦਾਰ ਨੂੰ ਆਖਿਆ, ਮੈਂ ਕਿਹਾ ਸਰ 150 ਫੁੱਟ।
ਚੱਲ ਇਹ ਤੂੰ ਕਹਿਣਾ, ਹੋਰ ਵਿਖਾਵਾਂ?
ਜੀ ਜੀ।
MLA ਸਾਹਿਬ ਸਾਡੇ ਨਾਲ ਛੱਪੜ ਸਾਰਾ ਓਵਰਫਲੋ ਹੋ ਗਿਆ ਮੀਂਹ ਕਰਕੇ।
ਨਹੀਂ ਚਲੋ ਸਰ, ਉਹ ਤਾਂ ਠੀਕ ਹੈ ਜੀ ਤੁਹਾਡੀ ਗੱਲ ਜੀ।
ਮੀਂਹ ਕਰਕੇ ਓਵਰਫਲੋ ਹੋ ਗਿਆ।
ਹੂੰ।
ਇੱਕ ਘਰ ਨੇ ਪੈਸੇ ਲਾ ਕੇ ਆਪਦੇ, ਰੇਸ਼ਮ ਜੀ ਨੂੰ ਪੁੱਛੋ, ਇਹਨਾਂ ਨੇ ਖਬਰ ਲਈ ਸੀ, ਉਹਨਾਂ ਨੇ ਆਪਦੇ ਕੋਲੋਂ ਪੈਸੇ ਲਾ ਕੇ ਜਨਰੇਟਰ ਮੰਗਾ ਕੇ ਪਾਣੀ ਕਢਾਇਆ। ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ। 10 ਦਿਨ ਵੀਰੇ
ਛੱਪੜ ਦਾ ਪਾਣੀ ਤਾਂ ਵੀਰ ਜੀ ਅਸੀਂ ਕਢਾਉਣਾ ਨਹੀਂ, ਮੈਂ ਫਿਰ ਵੀ ਮੈਂ ਬੰਦੇ ਦਿੱਤੇ ਆ, ਤੁਸੀਂ ਇਹ ਗੱਲ ਨਾ ਕਹੋ, ਬੰਦੇ ਮੈਂ ਹੀ ਦਿੱਤੇ ਸਰ ਪਰਸਨਲ ਸਰ।
ਚੱਲ ਛੱਪੜ ਦਾ ਨਹੀਂ ਕਰਾਉਣਾ, ਮੈਂ ਵਿਖਾਵਾਂ ਤੈਨੂੰ ਕਿੱਥੇ ਕਿੱਥੇ ਖੜਾ।
ਨਹੀਂ, ਪਾਣੀ ਤਾਂ ਸਰ ਪੀਰਖਾਨਾ ਬਸਤੀ ਹੈਗੀ ਸਰ, ਉਹਦੀ ਸਫਾਈ ਬਾਲਮੀਕ ਸਰ, ਉਹ ਸਫਾਈ ਸਰ ਹੋਣੀ ਜ਼ਰੂਰੀ ਹੈ ਜੀ, ਉਹਦੀ ਸਫਾਈ ਦੇ ਟੈਂਡਰ ਲਾਏ ਹੋਇਆ ਜੀ ਕਮੇਟੀ ਨੇ।
ਪੀਰਖਾਨੇ ਬਸਤੀ ਨਹੀਂ, ਇੱਧਰ ਵੀ ਗਿਆ ਬਾਲਮੀ ਕਲੋਨੀ। ਸਫਾਈ ਤਾਂ ਜਿੰਨਾ ਚਿਰ ਹੋਊਗੀ ਨਹੀਂ ਉਹਨਾਂ ਚਿਰ ਕੀ ਉਹਦਾ ਫਿਰ ਹੱਲ ਆ।
ਨਹੀਂ, ਆਪਾਂ ਚਲਾਇਆ ਸਰ ਉਹਨਾਂ ਚਿਰ ਜੀ ਉਹੀ ਅਲਟਰ।
ਤੇ ਉਹ ਤਾਂ 15-15 ਦਿਨ ਖੜਾ ਰਹਿੰਦਾ, ਹੁਣ ਵੀ ਹੋ ਗਿਆ ਹਫਤਾ ਖੜੇ ਨੂੰ।
4-5 ਦਿਨਾਂ ਦੀ ਗੱਲ ਹੈ ਜੀ, ਉੱਥੇ ਆਏ ਜਿੱਦੇ ਮੱਸੇ ਵਾਲੇ ਦਿਨ ਵੀਡੀਓ ਪਾਈ ਹੈ, ਉਹਦੇ ਹੱਥ ਨੇ ਆਏ ਜੀ ਤੇ ਆਪਣੇ ਇੱਧਰਲੇ ਐਮਸੀ ਸਾਹਿਬ ਆਹ ਆਪਣਾ
ਹੂੰ ਹੂੰ
ਨਰਿੰਦਰ
ਨਰਿੰਦਰ, ਹਾਂ ਉਹ ਆਏ ਇੱਥੇ।
ਹੂੰ
ਉਹਨਾਂ ਨੇ ਜਦੋਂ ਪਤਾ ਲੱਗਿਆ ਉਹਨਾਂ ਨੂੰ ਵੀ ਆਹ ਗੱਲ ਹੋਈ ਆ ਤੇ JE ਸਾਹਿਬ ਭੱਜੇ ਫਿਰੇ।
ਹੂੰ
ਮੈਨੂੰ ਇੱਥੇ ਉੱਥੇ ਕਹਿੰਦੇ, ਮੈਂ ਤੇ ਬੱਬੀ ਨੂੰ ਕਹਿੰਦੇ ਕਰਮਾ ਵੀ ਮਾਰ, ਇੱਥੇ ਫੀਤਾ ਲੈ ਕੇ ਫੀਤਾ ਮਾਰਿਆ, ਕਹਿੰਦਾ 150 ਫੁੱਟ ਪੈਂਦਾ, 150 ਫੁੱਟ ਪੈਂਦਾ ਮੈਂ ਹੁਣੇ ਲਿਆਉਣਾ।
ਹੂੰ ਹੂੰ
ਉਦੋਂ ਲਿਆਉਂਦਾ ਲਿਆਉਂਦਾ ਅੱਜ ਆਉਂਦਾ। ਉਹ ਮੁੰਡਿਆਂ ਨੂੰ ਪੁੱਛ ਸਕਦੇ ਤੁਸੀਂ ਜਿੱਥੇ ਸੀਵਰੇਜ ਬੰਦ ਹੁੰਦਾ, ਮੈਂ ਤਿੰਨ ਗੇੜੇ ਲਾ ਕੇ ਆਇਆ।
ਹੂੰ। ਤੇ ਫਿਰ ਕੱਢਿਆ ਕਿਵੇਂ?
ਮੋਟਰ ਨਾਲ ਕੱਢਦੇ ਸਾਰਾ ਆਪਦੀ ਨਾ, ਮੋਟਰ ਲਈ ਵੀ ਹੈ ਇਸ ਤਾਂ ਮੋਟਰ ਨਾਲ ਕੱਢਦੇ, ਇੱਧਰ ਜਾਂਦੇ ਨਹੀਂ ਪਾਣੀ। ਇੱਥੇ ਆਦਾ ਮੀਂਹ ਨਹੀਂ ਪਿਆ ਨਹੀਂ ਤੁਹਾਨੂੰ ਵਿਖਾਉਣੇ, ਇੱਧਰ ਬੁਰਾ ਹਾਲ ਹੋ ਜਾਂਦਾ ਲੰਗਰ ਸਾਰੇ।
ਜੀ ਸਾਡੇ ਗੰਗਸਰ ਗੁਰਦੁਆਰਾ ਸਾਹਿਬ ਵਿੱਚ ਨਾ ਸੀਵਰੇਜ ਦਾ ਗੰਦਾ ਪਾਣੀ ਲੰਗਰ ਹਾਲ ਵਿੱਚ ਪਹੁੰਚ ਜਾਂਦਾ ਸੀਗਾ। ਤਕਰੀਬਨ ਇਹ ਇੱਕ ਮਹੀਨੇ ਤੋਂ ਹੀ ਪ੍ਰੋਬਲਮ ਆ ਰਹੀ ਸੀ। ਅਸੀਂ JE ਸਾਹਿਬ ਨੂੰ ਕਿੰਨੇ ਵਾਰੀ ਫੋਨ ਕੀਤਾ, ਮੈਨੇਜਰ ਸਾਹਿਬ ਨੇ ਫੋਨ ਕੀਤਾ, JE ਸਾਹਿਬ ਸਾਡਾ ਫੋਨ ਚੱਕਣੋਂ ਹਟ ਗਏ ਸੀ। ਤੇ ਫਿਰ ਮੈਂ MLA ਸਾਹਿਬ ਕੋਲ ਇਹਨਾਂ ਦੀ ਕੰਪਲੇਂਟ ਕੀਤੀ। MLA ਸਾਹਿਬ ਬਾਹਰ ਗਏ ਹੋਏ ਸੀਗੇ ਤੇ ਜਦ ਹੀ MLA ਸਾਹਿਬ ਵਾਪਸ ਆਏ ਤੇ ਆਉਣ ਸਾਰ ਉਹਨਾਂ ਨੇ ਫੌਰੀ ਪਹਿਲੇ ਆਪਣਾ ਫਰਜ਼ ਸਮਝਦੇ ਹੋਏ ਆ ਕੇ ਇੱਥੇ ਮੌਕਾ ਵੇਖਿਆ ਤੇ ਡੀਸੀ ਸਾਹਿਬ ਕੋਲ JE ਦੀ ਕੰਪਲੇਂਟ ਕੀਤੀ ਆ ਤੇ ਸਾਨੂੰ ਭਰੋਸਾ MLA ਸਾਹਿਬ ਤੇ, ਤੇ MLA ਸਾਹਿਬ ਨੇ ਆਸ਼ਵਾਸਨ ਦਵਾਇਆ ਕਿ ਉਹ ਜੋ ਇੱਥੇ ਪੈਪ ਦਾ ਟੋਟਾ ਪੈਂਦਾ ਉਹ ਵੀ ਜਲਦੀ ਪਵਾ ਦੇਣਗੇ ਸਾਨੂੰ।
ਠੀਕ।
ਹਾਂ ਗੁਰਸ਼ਾਨ ਜੀ, ਜੇਕਰ ਗੱਲ ਕੀਤੀ ਜਾਵੇ, ਵਿਧਾਇਕ ਸਾਹਿਬ ਅੱਜ ਅਚਾਨਚੱਕ ਪਹੁੰਚੇ ਆ।
ਹਾਂਜੀ।
ਹਾਂ, ਜਿਹੜੇ JE ਸੀਗੇ ਕਿਹੜੇ ਮਹਿਕਮੇ ਦੇ, ਕੀ ਨਾਂ ਨੂੰ ਇਹਨਾਂ ਦਾ ਸੀਗਾ ਜੀ?
JE ਜੀ ਬੱਬਲਦੀਪ JE ਹੈ ਤੇ ਇਹ ਇਹਨਾਂ ਕੋਲੇ ਸੀਵਰੇਜ ਬੋਰਡ ਹੈ ਤੇ ਵਾਟਰ ਸਪਲਾਈ ਵੀ ਇਹਨਾਂ ਕੋਲ, ਦੋਨੇ ਮਹਿਕਮੇ ਇਹਨਾਂ ਕੋਲ ਹੀ ਹੈ।
ਇਹ ਜੀ ਪਿਛਲੇ ਸਮੇਂ ਤੋਂ ਬਾਰਸਾਂ ਦੇ ਵਿੱਚ ਪਾਣੀ ਦੀ ਬਲੋਕੇਜ ਆ ਅਤੇ ਪਾਣੀ ਬਹੁਤ ਜ਼ਿਆਦਾ ਅੰਦਰ ਲੰਗਰ ਦੇ ਵਿੱਚ ਆ ਜਾਂਦਾ। ਅਸੀਂ ਵਾਰ-ਵਾਰ ਮੇਰੇ ਸੇਵਾਦਾਰ ਅਤੇ ਅਸੀਂ ਬਕਾਇਦਾ ਲਿਖਤੀ ਰੂਪ ਦੇ ਵਿੱਚ ਕਮੇਟੀ ਨੂੰ ਅਤੇ ਔਰ JE ਨੂੰ ਬੁਲਾ ਕੇ ਵੀ ਮੌਕਾ ਦਿਖਾਇਆ ਅਤੇ ਇਹਨਾਂ ਨੇ ਕੋਈ ਸਾਨੂੰ ਭਰੋਸਾ ਨਹੀਂ ਦਿੱਤਾ ਔਰ ਝੂਠ ਬੋਲ ਕੇ ਚਲਿਆ ਗਿਆ ਵੀ ਮੈਂ ਮੰਗਲਵਾਰ ਕੰਮ ਸ਼ੁਰੂ ਕਰਾਊਂਗਾ। ਉਸ ਤੋਂ ਬਾਅਦ ਫੋਨ ਚੱਕਣਾ ਵੀ ਬੰਦ ਕਰਤਾ JE ਨੇ। ਉਹ ਤੋਂ ਬਾਅਦ ਫਿਰ ਅੱਜ ਮੌਕੇ 'ਤੇ MLA ਸਾਹਿਬ ਮੌਕਾ ਦੇਖਣ ਆਏ ਤਾਂ ਉਹਨਾਂ ਨੇ ਦੇਖਿਆ ਵੀ ਵਾਕਈ ਸੀਵਰੇਜ ਦਾ ਪ੍ਰਬੰਧ ਮਾੜਾ ਗਾ ਅਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਕੁਝ ਦਿਨਾਂ ਦੇ ਵਿੱਚ ਵਿੱਚ ਅਸੀਂ ਸਾਰਾ ਇਹ ਕੰਮ ਆਪ ਹੀ ਕਰਵਾ ਦਾਂਗੇ। ਸਾਨੂੰ ਇਹਨਾਂ 'ਤੇ ਚਲੋ ਭਰੋਸਾ ਗਾ ਜੀ MLA ਸਾਹਿਬ 'ਤੇ, ਚਲੋ ਗੁਰੂ ਘਰ ਦਾ ਕੰਮ ਹੈ, ਸਭ ਦਾ ਸਾਂਝਾ, ਸਾਨੂੰ ਪੂਰਨ ਸਹਿਯੋਗ ਦਾ ਵਿਸ਼ਵਾਸ ਦਵਾ ਕੇ ਗਏ ਆ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ।
ਵੇਖੋ ਇੱਥੇ ਨਾ ਹਾਲ 'ਚ ਪਾਣੀ ਖੜ ਜਾਂਦਾ ਜੀ। ਮੈਨੂੰ ਇੱਥੋਂ ਫੋਨ ਵੀ ਆਇਆ ਬਹੁਤ ਵਾਰੀ, ਮੈਂ ਸੀਵਰੇਜ ਬੋਰਡ ਵਾਲਿਆਂ ਨੂੰ ਕਿਹਾ ਵੀ, ਇਹਨਾਂ ਨੇ 2-3 ਵਾਰੀ ਕਹਿ ਤਾ, 15 ਦਿਨ ਖੜਿਆ ਰਿਹਾ, ਫਿਰ ਅਖੀਰੀ ਪ੍ਰਬੰਧਕ ਕਮੇਟੀ ਨੇ ਸ਼ਾਇਦ ਆਪ ਲਾ ਕੇ ਕੱਢਿਆ।
ਮਤਲਬ ਪਾਣੀ ਇਹਨਾਂ ਦਾ ਬਿਹੇਵੀਅਰ ਲੋਕਾਂ ਪ੍ਰਤੀ, ਜ਼ਿਆਦਾ ਫੋਨ ਨਹੀਂ ਚੱਕਦੇ, ਜੇ ਚੱਕ ਲੈਣ ਤਾਂ ਸਿੱਧਾ ਬੋਲਦੇ ਨਹੀਂ। ਮਤਲਬ ਪਤਾ ਨਹੀਂ ਕੀ ਕਾਰਨ ਹੈ, ਇਹਨਾਂ ਨੂੰ ਭੁਲੇਖਾ ਵੀ ਸ਼ਾਇਦ ਸਾਡੀ ਬਦਲੀ ਹੋ ਜੂ ਜਾਂ ਕੁਝ ਹੋ ਜੂ। ਤੋ ਮੈਂ ਇਸ ਕਰਕੇ ਇਹਨਾਂ ਨੂੰ ਦੱਸਣ ਆਇਆ, ਬਦਲੀ ਮੈਂ ਡੱਕਾ ਹੀ ਨਹੀਂ ਕਰਾਉਣੀ, ਸਸਪੈਂਡ ਕਰਾਉਂਗਾ ਜਾਂ ਕੰਮ ਕਰਾਉਂਗਾ, ਦੋ ਹੀ ਚੀਜ਼ਾਂ ਚੱਲਣਗੀਆਂ।
ਆ ਸਰ, ਸਪੋਕਸਮੈਨ ਵੱਲੋਂ ਖਬਰ ਵੀ ਲਾਈ ਗਈ ਸੀ ਕਿ ਇਤਿਹਾਸਕ ਗੁਰਦੁਆਰੇ ਦੇ ਵਿੱਚ ਪਾਣੀ ਖੜਾ ਹੈਗਾ, ਪਰ ਇਹਨਾਂ ਵੱਲੋਂ ਸੀਵਰੇਜ ਬੋਰਡ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਜੀ, ਨਾ ਕਿਸੇ ਪਾਸੇ ਪਾਣੀ ਦੀ ਕੋਈ ਨਿਕਾਸੀ ਕੀਤੀ ਜਾਂਦੀ ਹੈ।
ਹੁਣ ਬਹੁਤ ਜਲਦ ਇਹਦੇ ਤੇ ਜਿਹੜੀਆਂ ਪਾਈਪਾਂ ਪਾਉਣ ਵਾਲੀਆਂ ਉਹ ਪਵਾ ਕੇ ਤੇ ਜਿਹੜਾ ਸਿਸਟਮ ਸੈੱਟ ਕਰਤਾ, ਹੁਣ ਪਾਣੀ ਨਹੀਂ ਖੜਾ ਗਾ। ਉਹ ਆਪ ਹੀ ਇਹਨਾਂ ਨੇ ਸੈੱਟ ਕਰ ਲਿਆ।
ਕੋਈ ਐਕਸ਼ਨ ਵੀ ਲਿਆ ਗਿਆ ਜੀ ਸਰ?
ਬਿਲਕੁਲ, ਅੱਜ ਮੈਂ DC ਸਾਹਿਬ ਨੂੰ ਕਾਲ ਕੀਤੀ ਹੈ, ਇਹਦੇ ਜਿਹੜਾ ਇਹ ਕੰਮ ਨਹੀਂ ਕਰਦਾ ਬਬਲਦੀਪ ਜੀ, ਇਹਦੀ ਸਸਪੈਂਸ਼ਨ ਦੀ ਆਰਡਰ, ਅਗਲਾ ਨੰਬਰ ਇਹਨਾਂ ਦੇ ਉੱਤਲੇ ਅਧਿਕਾਰੀਆਂ ਦਾ। ਹੁਣ ਮੈਂ ਉਹਨਾਂ ਨੂੰ ਵੀ ਇੱਕ ਵਾਰਨਿੰਗ ਦੇ ਦਿੰਦਾ, ਜੇ ਤੁਸੀਂ ਨਹੀਂ ਕਰਨਾ ਤਾਂ ਫਿਰ ਬਦਲੀ ਬੁਦਲੀ ਵਾਲਾ ਮੈਨੂੰ ਚਾਅ ਨਹੀਂਗਾ ਵੀ ਬਦਲੀ ਕਰਾ ਦਾਂਗੇ, ਇੱਥੇ ਸਸਪੈਂਡ ਕਰਾਵਾਂਗੇ ਜਾਂ ਕੰਮ, ਦੋ ਹੀ ਚੀਜ਼ਾਂ ਚੱਲਣਗੀਆਂ।